ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਤੁਹਾਨੂੰ ਮਿਲਾ ਰਹੇ ਹਾਂ ਪੂਰੇ ਵਰਲਡ ਦੇ ਵਿੱਚੋਂ ਚੌਥੇ ਨੰਬਰ ਦੇ Athlete ਸਰਦਾਰ ਰਵਿੰਦਰ ਸਿੰਘ ਜੀ ਕਲੇਰ, ਸਰਹਾਲ ਕਾਜੀਆਂ ਤੋਂ, ਜ਼ਿਲ੍ਹਾ ਨਵਾਂ ਸ਼ਹਿਰ। ਅੱਜ ਉਹਨਾਂ ਤੋਂ ਉਹਨਾਂ ਦੀ ਜ਼ਿੰਦਗੀ ਦੇ ਤਜਰਬੇ ਔਰ ਕਿਹੜੇ-ਕਿਹੜੇ ਪੱਧਰ ਤੇ ਪੂਰੇ ਵਿਸ਼ਵ ਦੇ ਵਿੱਚ ਚੌਥੇ ਨੰਬਰ ਦੇ Athlete ਕਿਵੇਂ ਕਿਵੇਂ ਇਹਨਾਂ ਨੇ ਮਿਹਨਤ ਕੀਤੀ, ਕਿੱਥੋਂ ਸ਼ੁਰੂਆਤ ਕੀਤੀ, ਤੇ ਇਹਨਾਂ ਨਾਲ ਅਸੀਂ ਅੱਜ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਦਾਸ Ravinder Singh Kaler, son of Sardar Ajit Singh Kaler, ਪਿੰਡ ਸਰਹਾਲ ਕਾਜੀਆਂ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ। ਦਾਸ ਦੁਨੀਆ ਦਾ ਚੌਥੇ ਨੰਬਰ ਦਾ ਬੈਠ Athlete, ਨਾਲ ਹੈੱਡ ਕੋਚ ਹਾਂ। ਦਾਸ ਨੇ ਸੱਤ ਵਾਰੀ ਕਾਲਜਾਂ ਵਿੱਚ ਰੇਸਾਂ ਲਾਈਆਂ, ਜਿੱਤੀਆਂ, ਨੌ ਵਾਰੀ ਜ਼ਿਲ੍ਹਿਆਂ ਵਿੱਚ ਰੇਸਾਂ ਜਿੱਤੀਆਂ, ਸੱਤ ਵਾਰੀ ਯੂਨੀਵਰਸਿਟੀ ਵਿੱਚ ਰੇਸਾਂ ਜਿੱਤੀਆਂ, ਦੋ ਵਾਰ ਸਟੇਟ ਵਿੱਚ ਭਾਗ ਲਿਆ। ਉਸ ਤੋਂ ਬਾਅਦ ਬੈਠਣ ਦੌਰ ਸ਼ੁਰੂ ਹੁੰਦਾ ਹੈ। ਉਸ ਵਿੱਚ ਸੱਠ ਵਾਰੀ ਪੰਜਾਬ ਸਟੇਟ ਵਿੱਚ ਹਿੱਸਾ ਲਿਆ, ਤੀਹ ਵਾਰੀ ਨੈਸ਼ਨਲ ਸਟੇਟਾਂ ਵਿੱਚ ਹਿੱਸਾ ਲਿਆ, ਤਿੰਨ ਵਾਰੀ ਅੰਤਰਰਾਸ਼ਟਰੀ ਮੁਕਾਬਲੇ ਜਿੱਤੇ, ਇੱਕ ਵਾਰੀ ਵਰਲਡ ਐਥਲੈਟਿਕ ਮੀਟ ਵਿੱਚ ਜਾਣ ਦਾ ਮੌਕਾ ਮਿਲਿਆ, ਉਸ ਵਿੱਚੋਂ ਮੈਂ ਚੌਥੇ ਨੰਬਰ 'ਤੇ ਵਰਲਡ ਵਿੱਚੋਂ ਆਇਆ ਅਤੇ ਪੰਜ ਵਾਰੀ ਗਰਾਊਂਡ ਸਮਾਨ ਪੰਜਾਬ ਨੂੰ ਸਨਮਾਨ ਕੀਤਾ ਗਿਆ।
ਕਿਆ ਬਾਤ! ਪੰਜ ਵਜੇ ਤੁਹਾਨੂੰ ਪੰਜਾਬ ਗੌਰਮੈਂਟ ਨੇ ਪੰਜ ਵਾਰ ਸਨਮਾਨਿਤ ਕੀਤਾ ਔਰ ਪਤਾ ਹੀ ਨਹੀਂ ਕਿੰਨੇ ਕੁ ਮੈਡਲ ਇਹਨਾਂ ਨੇ ਜਿੱਤੇ ਆ ਪੂਰੇ ਪੰਜਾਬ ਦੇ ਵਿੱਚ।
ਪੰਜਾਬ ਗੌਰਮੈਂਟ ਸਨਮਾਨ ਕੀਤਾ ਗਿਆ।
ਕਿੰਨੇ ਵਾਰੀ ਤੁਸੀਂ ਪੰਜਾਬ ਦੇ ਵਿੱਚੋਂ ਜਿਹੜਾ ਪੰਜਾਬ ਪੱਧਰ ਤੇ ਤੁਸੀਂ ਜਿੱਤੇ ਹੋ?
ਸੱਠ ਵਾਰੀ
ਸੱਠ ਵਾਰ ਪੰਜਾਬ ਪੱਧਰ ਤੇ ਜਿੱਤਾਂ ਪ੍ਰਾਪਤ ਕੀਤੀਆਂ
ਜਿੱਤਾਂ ਪ੍ਰਾਪਤ ਕੀਤੀਆਂ ਤੇ ਤੀਹ ਵਾਰੀ ਨੈਸ਼ਨਲ ਵਿੱਚ ਹਿੱਸਾ ਲੈ ਕੇ ਜਿੱਤਾਂ ਪ੍ਰਾਪਤ ਕੀਤੀਆਂ। ਤੀਹ ਵਾਰ
ਤੀਹ ਵਾਰੀ ਨੈਸ਼ਨਲ ਪੱਧਰ ਤੇ ਵੀ ਇਹਨਾਂ ਨੇ ਪ੍ਰਾਈਜ਼ ਜੋ ਇਹਨਾਂ ਨੇ ਪ੍ਰਾਪਤ ਕੀਤੇ ਆ Athlete ਦੇ ਤੌਰ ਤੇ।
ਤਿੰਨ ਵਾਰੀ ਅੰਤਰਰਾਸ਼ਟਰੀ ਮੁਕਾਬਲੇ ਜਿੱਤੇ, ਲੜੇ ਨਾਲੇ
ਤਿੰਨ ਵਾਰ ਅੰਤਰਰਾਸ਼ਟਰੀ ਪੱਧਰ ਤੇ
ਸਿੰਗਾਪੁਰ, ਦਿੱਲੀ ਤੇ ਨਾਸਿਕ, ਤਿੰਨ ਵਾਰ ਲੜੇ, ਜਿੱਤੇ ਆ ਤਿੰਨ ਵਾਰ।
ਦਿੱਲੀ, ਅੱਛਾ ਜੀ। ਹੋਰ ਕਿਹੜੇ ਕਿਹੜੇ ਬਾਹਰਲੇ ਦੇਸ਼ਾਂ 'ਚ ਤੁਸੀਂ?
ਦੋ ਹਜ਼ਾਰ ਅਠਾਰਾਂ ਵਿੱਚ ਵਰਲਡ ਅਮਰੀਕਾ ਜਾਣ ਦਾ ਮੌਕਾ ਮਿਲਿਆ, ਉਸ ਵਿੱਚ ਚੌਥਾ ਨੰਬਰ ਵਰਲਡ ਵਿੱਚੋਂ ਪਿਆ।
ਅੱਛਾ, ਅਮਰੀਕਾ ਵੀ ਜਾ।
ਉਸ ਵਿੱਚ ਤੇਤੀ ਕੰਟਰੀ ਆਏ ਸੀ, ਪੰਜਾਹ ਸਟਾਰ ਨਿਕਲੇ ਸੀ, ਉਸ ਵਿੱਚੋਂ ਗਿਆਰਾਂ Athlete ਆਇਆ ਸੀ ਨਾ, ਉਹਦੇ ਵਿੱਚੋਂ ਮੈਂ ਚੌਥੇ ਨੰਬਰ 'ਤੇ ਆਇਆ ਵਰਲਡ ਵਿੱਚ, ਵਰਲਡ ਅਮਰੀਕਾ ਵਿੱਚ।
ਕਿਆ ਬਾਤ! ਅੱਛਾ, ਚੌਥੇ ਨੰਬਰ ਤੇ ਵਰਲਡ ਲੈਵਲ ਅਮਰੀਕਾ 'ਚ। ਤੇ ਇਹ ਤੁਸੀਂ ਅੰਕਲ ਜੀ ਆਪਣੇ ਕਿਹੜੀ ਰੇਸ, ਮੰਨ ਲਓ ਕਿੰਨੇ ਕਿਲੋਮੀਟਰ ਦੀ ਰੇਸ ਦੇ ਵਿੱਚੋਂ?
ਅਤੇ ਮੈਂ ਜ਼ਿਆਦਾਤਰ ਮੇਨ ਪੰਜ ਹਜ਼ਾਰ ਮੀਟਰ ਰੇਸ, ਦਸ ਹਜ਼ਾਰ ਮੀਟਰ ਰੇਸ ਲਾਉਂਦਾ, ਉੱਦਾਂ ਇੱਕੀ ਕਿਲੋਮੀਟਰ ਇੱਕੀ ਕਿਲੋਮੀਟਰ ਲਾ ਲੈਂਦਾ। ਅਤੇ ਜਿਹੜੀ ਦਿੱਲੀ ਗਿਆ ਸੀ ਮੈਂ ਕਿਸਾਨ ਮੋਰਚੇ 'ਤੇ, ਉੱਥੇ ਚਾਰ ਸੌ ਕਿਲੋਮੀਟਰ ਦੌੜ ਲਗਾਈ ਸੀ।
ਅੱਛਾ ਦੋਸਤੋ, ਇੱਕ ਤੁਹਾਨੂੰ ਹੋਰ ਜਾਣਕਾਰੀ, ਕਿਸਾਨ ਮੋਰਚੇ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ। ਜਦੋਂ ਕਿਸਾਨ ਮੋਰਚਾ ਲੱਗਿਆ ਸੀ, ਉਦੋਂ ਇਹ ਪੈਦਲ ਇੱਥੋਂ ਆਪਣੇ ਸਰਹਾਲ ਸਰਹਾਲ ਕਾਜੀਆਂ ਤੋਂ ਦੌੜ ਕੇ ਦਿੱਲੀ ਗਏ ਸੀ।
ਦੋ
ਕਿੰਨੇ ਕਿਲੋਮੀਟਰ ਇੱਥੋਂ ਪੈਂਦਾ?
ਚਾਰ ਸੌ ਕਿਲੋਮੀਟਰ।
ਚਾਰ ਸੌ ਕਿਲੋਮੀਟਰ ਦੂਰ ਜਦੋਂ ਆਪਣੇ ਕਿਸਾਨ ਮੋਰਚਾ ਲੱਗਿਆ ਸੀ, ਇੱਥੋਂ ਇਹ ਪੈਦਲ ਪੂਰੇ ਆਪਣੇ ਪੰਜਾਬ ਦੇ ਵਿੱਚ ਇਹਨਾਂ ਦੀ ਪੂਰੀ ਚਰਚਾ ਹੋਈ ਸੀ। ਸਰਹਾਲ ਕਾਜੀਆਂ ਤੋਂ ਦੌੜ ਕੇ ਇਹ ਚਾਰ ਸੌ ਕਿਲੋਮੀਟਰ ਦੂਰ ਕਿਸਾਨ ਮੋਰਚੇ ਤੇ ਗਏ ਸੀ। ਇਹਨਾਂ ਦਾ ਬਹੁਤ ਵੱਡਾ ਯੋਗਦਾਨ, ਉੱਥੇ ਵੀ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ ਤੇ ਹੁਣ ਵੀ ਇਹ ਕੋਚਿੰਗ ਦੇ ਰਹੇ ਆ। ਇੰਨੇ ਪ੍ਰਾਪਤ ਕਰਕੇ ਅੱਜ ਵੀ ਬਾਏ Athlete ਕੋਚ ਇਹ ਕਿਹੜੇ ਕਾਲਜ ਚ ਇੱਥੇ ਤੁਸੀਂ ਦੇ ਰਹੇ?
ਸੈਕੰਡਰੀ ਕਾਲਜ ਬੰਗਾ ਵਿੱਚ
ਬੰਗਾ, ਐਨ ਐਸ ਕਾਲਜ ਬੰਗਾ ਦੇ ਵਿੱਚ ਵਿਦਿਆਰਥੀਆਂ ਨੂੰ ਪੰਜ ਤੋਂ ਸੱਤ ਸ਼ਾਮ ਨੂੰ, ਪੰਜ ਤੋਂ ਸੱਤ ਸ਼ਾਮ ਨੂੰ ਇਹ ਕੋਚਿੰਗ ਦੇ ਰਹੇ ਆ।
ਪੰਜ ਤੋਂ ਸੱਤ ਵਜੇ ਤੱਕ ਟ੍ਰੇਨਿੰਗ ਹੁੰਦੀ ਹੈ।
ਸੋ ਬਹੁਤ ਇਹਨਾਂ ਦੀ ਪ੍ਰਾਪਤੀ। ਇਹ ਫਿਰ ਤੁਸੀਂ ਅੰਕਲ ਜੀ ਕਦੋਂ ਸ਼ੁਰੂਆਤ ਮੰਨ ਲਓ ਹੋਈ?
ਮੇਰੀ ਸ਼ੁਰੂਆਤ ਸੱਤਰ ਤੋਂ ਹੋਈ ਆ,
ਉੱਨੀ ਸੌ ਸੱਤਰ ਚ, ਅਠਾਰਾਂ ਸਾਲ ਦੀ ਉਮਰ ਦੇ ਵਿੱਚ ਸ਼ੁਰੂਆਤ ਕੀਤੀ
ਪਰ ਮੈਂ ਅਠਾਰਾਂ ਸਾਲ ਦੀ ਉਮਰ ਸੀ ਉਸ ਵੇਲੇ, ਤੇ ਫਿਰ ਮੈਂ ਕੋਈ ਬਿਆਸੀ ਤੱਕ ਲਾਈ ਦੌੜ, ਬਾਰਾਂ ਸਾਲ ਦੀ।
ਲਗਾਤਾਰ।
ਫਿਰ ਕੁਛ ਗੈਪ ਪੈ ਗਿਆ ਜ਼ਿੰਦਗੀ ਦੇ ਰੁਝੇਵਿਆਂ ਵਿੱਚ, ਜੋਬ ਕਰਨ ਲੱਗ ਪਿਆ, ਹੋਰ ਕੰਮ ਪੈ ਗਿਆ। ਫਿਰ ਸਤਾਨਵੇਂ ਵਿੱਚ ਦੁਬਾਰਾ ਸ਼ੁਰੂ ਕੀਤੀ ਆ ਨਾਈਨਟੀ ਸੈਵਨ ਵਿੱਚ।
ਠੀਕ ਹੈ ਜੀ।
ਉਸ ਤੋਂ ਬਾਅਦ ਲਗਾਤਾਰ ਚੱਲਦੀ ਆ।
ਹੁਣ ਤੁਹਾਡੇ ਕੋਲੇ ਕਿੰਨੇ ਮੈਡਲ ਤੁਸੀਂ ਪ੍ਰਾਪਤ ਕੀਤੇ ਵੈਸੇ ਸਾਰੇ ਕੋਲ?
ਇਸ ਵੇਲੇ ਇੱਕ ਸੌ ਨੌ ਗੋਲਡ ਦੇ ਮੈਡਲ ਹੋ ਗਏ,
ਇੱਕ ਸੌ ਨੌ ਗੋਲਡ ਮੈਡਲ।
ਹਾਂ, ਚੁਰਾਨਵੇਂ ਸਿਲਵਰ ਮੈਡਲ, ਚੁਹੱਤਰ ਕਾਂਸੀ ਦੇ ਮੈਡਲ, ਤੇ ਨਾਲ ਟੋਟਲ ਦੋ ਸੌ ਸੱਤਰ ਬਣਦਾ, ਦੋ ਸੌ ਸਤੱਤਰ।
ਅੱਛਾ, ਕਿਆ ਬਾਤ ਹੈ। ਦੋ ਸੌ ਸਤੱਤਰ ਮੈਡਲ ਪ੍ਰਾਪਤ ਅੱਜ ਸਾਡੇ ਵਿਚਕਾਰ ਬੈਠੇ ਨੇ। ਸੋ ਬਹੁਤ ਖੁਸ਼ੀ ਹੋਈ ਸਾਨੂੰ।
ਇੱਕ ਸੌ ਤਰੇਹਠ ਫੀਲਡ ਸ਼ੀਲਡਾਂ ਤੇ ਟਰੋਫੀਆਂ ਮਿਲੀਆਂ ਹੁਣ ਤੱਕ।
ਕਿਆ ਬਾਤ ਹੈ। ਤੇ Athlete ਨੂੰ ਮੰਨ ਲਓ ਕਿਵੇਂ ਪ੍ਰੈਕਟਿਸ ਕਰਨੀ ਚਾਹੀਦੀ ਹੈ? ਨੌਜਵਾਨ ਸਾਡੇ ਦੇਖ ਰਹੇ ਆ ਜਿਹਨੇ, ਇਹਨਾਂ ਨੂੰ ਤੁਸੀਂ ਕੀ ਮੰਨ ਲਓ ਸੁਨੇਹਾ ਦਿਓਗੇ?
ਉਹਨਾਂ ਨੇ ਇਹ ਕਿ ਆਪਾਂ ਨੂੰ ਨਸ਼ਾ ਬਣਨਾ ਚਾਹੀਦਾ ਆ ਤੇ ਸਾਦਾ ਖਾਣਾ ਚਾਹੀਦਾ ਖਾਣਾ,
ਸਭ ਤੋਂ ਵੱਡੀ ਗੱਲ ਤਾਂ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ।
ਤੇ ਜਿਹੜਾ ਹੁਣ ਖਾਣਾ ਜ਼ਿਆਦਾ ਹੋ ਗਿਆ ਤੇ ਕੰਮ ਹਾਰਡ ਹੈ ਨਹੀਂ ਕਿਸੇ ਨੂੰ ਵੀ। ਮੈਂ ਇਹਨਾਂ ਨੂੰ ਆਮ ਬੱਚਿਆਂ ਨੂੰ ਕਹਿੰਦਾ ਹੁੰਦਾ ਕਿ ਸਿਆਣਿਆਂ ਨੂੰ ਕਹਿੰਦਾ ਹੁੰਦਾ ਕਿ ਤੁਸੀਂ ਦੌੜ ਲਾਓ ਜਾਂ ਸੈਰ ਜਾਂ ਸਾਈਕਲ ਚਲਾਓ, ਤਾਂ ਥੋੜ੍ਹਾ ਬਚਾਅ ਹੁੰਦਾ, ਨਹੀਂ ਤਾਂ ਡਾਕਟਰਾਂ ਦੇ ਬਸ ਪੈ ਜਾਣਾ ਆਪਾਂ। ਇਹਦੇ ਬਿਨਾਂ ਕੋਈ ਹੱਲ ਨਹੀਂ।
ਸਾਈਕਲ ਸਾਈਕਲ ਐਕਸਰਸਾਈਜ਼ ਬਹੁਤ ਜ਼ਰੂਰੀ ਹੈ।
ਸਾਈਕਲ ਜਾਂ ਕੋਈ ਦੌੜ ਜਾਂ ਸਾਈਕਲ ਕਰੋ ਤਾਂ ਹੱਲ ਹੈਗਾ ਪੱਕਾ ਆਪਣਾ, ਨਹੀਂ ਹੱਲ ਕੋਈ ਨਹੀਂ ਪੱਕਾ।
ਹੁਣ ਤੁਹਾਡੀ ਵੈਸੇ ਉਮਰ ਕਿੰਨੀ ਹੋ ਗਈ ਇਸ ਵੇਲੇ?
ਸੈਵਨਟੀ ਫੋਰ ਹੋ ਗਈ, ਚੌਹੱਤਰ ਸਾਲ ਹੋ ਗਏ।
ਚੁਹੱਤਰ ਸਾਲ ਦੀ ਉਮਰ, ਪਰ ਫਿਰ ਵੀ ਅੱਜ ਇਹ ਬਹੁਤ ਅੱਛੇ ਦੌੜਾਕ ਨੇ, ਹੁਣ ਵੀ ਇਹ ਕੋਚਿੰਗ ਦੇ ਰਹੇ ਨੇ, ਫਿੱਟ ਨੇ ਪੂਰੇ। ਇਹਦਾ ਇੱਕੋ ਇੱਕ ਰਾਜ ਆ, ਉਹ ਇਹਨਾਂ ਨੇ ਦੱਸ ਹੀ ਦਿੱਤਾ ਕਿ ਨਸ਼ਿਆਂ ਤੋਂ ਦੂਰ ਰਹੋ, ਵੱਧ ਤੋਂ ਵੱਧ ਸਾਈਕਲ ਚਲਾਓ ਜਾਂ ਕੋਈ ਸੈਰ ਕਰਦੇ ਰਹੋ, ਇਹ ਜ਼ਰੂਰੀ ਹੈ।
ਹਾਂ, ਤੇ ਮੈਂ ਇਸ ਵੇਲੇ ਏਸ਼ੀਅਨ ਮੀਟ ਚੱਲ ਕਰ ਰਿਹਾ, ਉਸ ਵਿੱਚ ਬੱਤੀ ਕੰਟਰੀ ਆ ਰਹੇ ਆ ਕੰਪਨੀ ਵਾਸਤੇ।
ਕਿਆ ਬਾਤ ਹੈ। ਅੱਛਾ,
ਚੇਨਈ ਹੋਣੀ ਗੇਮਾਂ, ਇਹ ਏਸ਼ੀਅਨ ਗੇਮ, ਉਹ ਉੱਥੇ ਤਿਆਰੀ ਕਰ ਰਹੇ ਆ ਜਾਣ ਦੀ।
ਏਸ਼ੀਅਨ ਗੇਮਸ ਚੇਨਈ ਦੇ ਵਿੱਚ। ਠੀਕ ਹੈ।
ਨਹੀਂ, ਉਹਦੇ ਵਿੱਚ ਇਹ ਏਜ ਲਿਮਟ ਹੁੰਦੀ ਹੈ?
ਏਜ ਲਿਮਟ ਹੁੰਦੀ ਆ, ਜਿੱਦਾਂ ਪੈਂਤੀ ਚਾਲੀ, ਚਾਲੀ ਪੰਤਾਲੀ, ਪੰਤਾਲੀ ਪੰਜਾਹ, ਪੰਜਾਹ ਪਚਵੰਜਾ, ਪੰਜ ਸਾਲ ਦਾ ਗੈਪ ਹੁੰਦਾ। ਸੌ ਸਾਲ 'ਤੇ ਜਾਂਦੀ ਹੁਣ ਇਸ ਤਰ੍ਹਾਂ, ਸੌ ਸਾਲ ਦੇ ਬੰਦੇ ਆਉਂਦੇ ਵਿੱਚ ਸਾਡੇ ਵੱਖ ਵੱਖ ਜਾਂਦੀ ਹੈ, ਪੰਜ ਸਾਲ ਦਾ ਗੈਪ ਹੁੰਦਾ ਹੈ।
ਅੱਛਾ, ਵੱਖ ਵੱਖ ਏਜਾਂ ਦੇ। ਠੀਕ ਹੈ, ਸੌ ਸਾਲ ਤੱਕ ਦੌੜ ਸਕਦਾ ਬੰਦਾ।
ਸੌ ਸਾਲ ਆਉਂਦੇ ਬੰਦੇ ਸੌ ਸਾਲ ਤੱਕ, ਹਾਂ, ਕੋਈ ਕੋਈ ਇੱਕ ਦੋ ਬੰਦੇ ਹੁੰਦੇ ਆ।
ਆਉਂਦੇ ਆ, ਕਿਆ। ਚਲੋ, ਅਸੀਂ ਸ਼ੁਭ ਕਾਮਨਾਵਾਂ ਤੁਹਾਡੇ ਆਉਣ ਵਾਲੇ ਸਮੇਂ ਵਾਸਤੇ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਮਾਂ ਕੱਢਿਆ।
ਠੀਕ, ਤੁਹਾਡਾ ਧੰਨਵਾਦ ਬਹੁਤ ਜੀ, ਤੁਸੀਂ ਮੈਨੂੰ ਟਾਈਮ ਦਿੱਤਾ ਹੈ।
ਨਹੀਂ ਨਹੀਂ ਮਹਾਰਾਜ, ਤੁਸੀਂ ਇੰਨੇ ਮਸ਼ਹੂਰ ਪੰਜਾਬ ਦੇ ਵਿੱਚ ਤੇ ਸਾਡੇ ਜਿੰਨੇ ਵੀ ਨੌਜਵਾਨ ਆ, ਮੈਂ ਤਾਂ ਇਹ ਬੇਨਤੀ ਕਰੂੰਗਾ ਵੀ ਉਹ ਤੁਹਾਡੀਆਂ ਗੱਲਾਂ ਨੂੰ ਜ਼ਰੂਰ ਸੁਣਨ ਤੇ ਸੇਧ ਲੈਣ।
ਕਿਤਾਬ ਛਪੀ ਸੀ ਇੱਕ ਪਿੰਡ ਜਗਤਪੁਰ ਵਿੱਚ, ਮੇਰੇ ਟੀਚਰ ਹੋਏ ਮਾਸਟਰ ਬਖਤਾਵਰ ਸਿੰਘ ਹੁਣੀ, ਉਹਨੇ ਮੇਰਾ ਨਾਂ ਲਿਖਾਇਆ ਉਹਦੇ ਵਿੱਚ, ਉਹਦਾ ਪਿੰਡ ਦਾ ਇਤਿਹਾਸ ਲਿਖਿਆ ਗਿਆ ਤੇ ਇਹ Ravinder Singh ਦੇ ਇਲਾਕੇ ਫੌਜਾ ਸਿੰਘ, ਦੁਆਬੇ ਦੇ ਫੌਜਾ ਸਿੰਘ ਦਾ ਨਾਮ ਦਿੱਤਾ ਮੇਰਾ ਨਾਮ
ਅੱਛਾ ਜੀ, ਤੁਹਾਡਾ। ਅੱਛਾ, ਦੁਆਬੇ ਤੁਹਾਨੂੰ ਫੌਜਾ ਸਿੰਘ ਦੇ ਨਾਂ ਨਾਲ ਬੁਲਾਉਂਦੇ ਆ।
ਨਾਮ ਬੁਲਾਉਂਦੇ ਆ।
ਇਹ ਇਹ ਫੌਜਾ ਸਿੰਘ ਨਾਮ ਕਿਹਨੇ ਦਿੱਤਾ ਸੀ ਤੁਹਾਨੂੰ?
ਫੌਜਾ ਨਹੀਂ, ਮੇਰੇ ਟੀਚਰ ਬਖਤਾਵਰ ਸਿੰਘ ਮਾਸਟਰ ਨੇ ਦਿੱਤਾ।
ਅੱਛਾ
ਉਹਨਾਂ ਨੇ ਜਿਹੜੀ ਕਿਤਾਬ ਹਿਸਟਰੀ ਲਿਖੀ ਪਿੰਡ ਜਗਤਪੁਰ ਦੀ, ਉਹ ਨਾਮ ਮੇਰਾ ਫੌਜਾ ਸਿੰਘ ਦਿੱਤਾ ਉਹਨਾਂ ਨੇ।
ਅੱਛਾ, ਨਹੀਂ ਹੁਣ ਇੱਧਰ ਤੁਹਾਨੂੰ ਕਿਹੜੇ ਨਾਂ ਨਾਲ ਜ਼ਿਆਦਾ ਮਸ਼ਹੂਰੀ ਹੈ?
ਇਹ ਤਾਂ ਇਹ ਚੱਲਦਾ ਮੇਰਾ Ravinder Singh Kaler ਨਾਂ ਹੈਗਾ, ਪਰ ਉੱਦਾਂ ਉਹਨੇ ਕਹਿ ਦਿੱਤਾ ਸਾਡੇ ਇਲਾਕੇ ਫੌਜਾ ਸਿੰਘ ਹੈਗੇ ਆ, ਜਿੱਦਾਂ ਫੌਜਾ ਨਹੀਂ ਡੈਥ ਹੋਈ ਪਿੱਛੇ, ਉਹ ਫੌਜਾ ਨਾਂ ਦਿੱਤਾ ਮੈਨੂੰ ਤਾਂ ਉਹਨਾਂ ਨੇ।
ਠੀਕ ਹੈ, ਠੀਕ। ਅੱਛਾ, ਠੀਕ ਹੈ, ਠੀਕ ਹੈ। ਉਹ ਉਹ ਇਹਨਾਂ ਨੂੰ ਮੰਨ ਲਓ ਜਿਸ ਤਰ੍ਹਾਂ ਮਿਲਖਾ ਸਿੰਘ ਆਪਣੇ ਮਸ਼ਹੂਰ ਉੱਡਣ, ਹਾਂਜੀ, ਫਲਾਈਂਗ ਸਿੱਖ ਹੋਏ ਆ, ਉੱਡਣਾ ਸਿੱਖ ਹੋਏ ਆ, ਉਸੇ ਤਰ੍ਹਾਂ ਇਹਨਾਂ ਦੇ ਅਧਿਆਪਕ ਨੂੰ ਵੀ ਇਹਨਾਂ ਨੂੰ ਫੌਜਾ ਸਿੰਘ ਦੇ ਨਾਂ ਨਾਲ ਸਨਮਾਨਿਤ ਇਹਨਾਂ ਨੂੰ ਸਨਮਾਨ ਦਿੱਤਾ।
ਫਲਾਈ ਸਿੰਘ, ਫਲਾਈ ਸਿੰਘ, ਹਾਂ ਸਮਾਨ ਦਿੱਤਾ।
ਤੋ ਬਹੁਤ ਹੀ ਵਧੀਆ, ਸਾਨੂੰ ਮਿਲ ਕੇ ਖੁਸ਼ੀ ਹੋਈ। ਤੇ
ਮੇਰੇ ਬੱਚੇ ਇਸ ਵੇਲੇ ਵੀਹ ਪੱਚੀ ਜੋਬ 'ਤੇ ਚਲੇ ਗਏ, ਗਿਆਰਾਂ ਬੱਚੇ ਪੁਲਿਸ ਵਿੱਚ ਚਲੇ ਗਏ, ਬਾਕੀ ਹੋਰ ਮਹਿਕਮੇ 'ਚ ਹਾਂ ਤਿਆਰੀ ਕਰਾਈ ਆ
ਅੱਛਾ, ਜਿਹੜੇ ਤੁਹਾਡੇ ਸਟੂਡੈਂਟ ਜਿਨ੍ਹਾਂ ਨੂੰ ਤਿਆਰੀ ਕਰਾਈ ਤੁਸੀਂ, ਬਹੁਤ ਖੁਸ਼ੀ ਵਾਲੀ ਗੱਲ ਆ। ਵੀਹ ਪੱਚੀ ਬੱਚੇ ਇਹਨਾਂ ਤੋਂ ਕੋਚਿੰਗ ਲੈ ਕੇ, ਗਿਆਰਾਂ ਬੱਚੇ ਪੁਲਿਸ ਦੇ ਵਿੱਚ, ਪੰਜਾਬ ਪੁਲਿਸ ਦੇ ਵਿੱਚ, ਤੇ ਬਾਕੀ ਆਰਮੀ ਦੇ ਵਿੱਚ।
ਪੁਲਿਸ ਵਿੱਚ, ਪੰਜਾਬ ਪੁਲਿਸ ਵਿੱਚ ਭਰਤੀ ਹੋ ਗਏ ਆ। ਬਾਕੀ ਕੋਈ ਆਰਮੀ 'ਚ, ਕੋਈ ਟੀਚਰ ਸਕੂਲਾਂ ਵਿੱਚ, ਕੋਈ ਹੋਰ ਮਹਿਕਮੇ 'ਚ, F C F C I 'ਚ ਵੀ ਚਲ ਗਿਆ, ਤਾਂ ਚਲੇ ਗਏ ਆ।
ਠੀਕ, ਨਹੀਂ ਬਹੁਤ ਵਧੀਆ।
ਅਤੇ ਫ੍ਰੀ ਕੋਈ ਨਹੀਂ ਕਰਨਾ ਬੱਚਿਆਂ ਨੂੰ, ਮੈਂ ਕੋਈ ਪੈਸੇ ਨਹੀਂ ਲੈਂਦਾ, ਸੇਵਾ ਕਰਦੇ
ਫ੍ਰੀ ਫ੍ਰੀ ਸੇਵਾ ਜੋ ਕੋਚਿੰਗ ਇਹ ਦੇ ਰਹੇ ਆ, ਫ੍ਰੀ ਸੇਵਾ ਕਰ ਰਹੇ ਆ। ਜਿੰਨੇ ਵੀ ਕਾਲਜ ਦੇ ਵਿੱਚ ਇਹਨਾਂ ਕੋਲੇ ਬੰਗੇ ਇੱਥੇ ਆਉਂਦੇ ਸਟੂਡੈਂਟ, ਫ੍ਰੀ ਕੋਚਿੰਗ ਦੇ ਰਹੇ ਆ ਉਹਨਾਂ ਨੂੰ, ਜਿਵੇਂ ਪੁਲਿਸ ਦੀ ਤਿਆਰੀ ਕਰਾ ਰਹੇ ਆ ਜਾਂ ਫੌਜ ਦੀ ਤਿਆਰੀ। ਤੇ ਇਹ ਵੀ ਇਹਨਾਂ ਦਾ ਬਹੁਤ ਵਧੀਆ ਪਰਉਪਕਾਰ ਆ ਨੌਜਵਾਨਾਂ ਵਾਸਤੇ। ਬਹੁਤ ਬਹੁਤ ਧੰਨਵਾਦ ਤੁਹਾਡਾ,
ਤੁਹਾਡਾ ਧੰਨਵਾਦ ਬਹੁਤ, ਤੁਸੀਂ ਮੈਨੂੰ ਟਾਈਮ ਦਿੱਤਾ, ਸ਼ੁਕਰੀਆ ਬਹੁਤ ਬਹੁਤ।
ਸ਼ੁਕਰੀਆ ਜੀ, ਬਹੁਤ ਧੰਨਵਾਦ, ਸ਼ੁਕਰੀਆ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।